ਸਲੋਕ ਮਹੱਲਾ ਪੰਜਵਾ। ਆਦਿ ਮਧਿ ਅਰਿ ਅੰਤ ਪਰਮੇਸ਼ਰ ਰਖਿਆ। ਸਤਿਗੁਰ ਦਿੱਤਾ ਹਰਿ ਨਾਮ ਅੰਮ੍ਰਿਤ ਚਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਪੰਜ ਸੌ ਤੇਈ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਗੋਜਰੀ ਦੇ ਵਿੱਚ। ਵਾਰ ਦੀ ਵੀਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਆਦਿ ਮਧਿ ਅਰਿ ਅੰਤ ਪਰਮੇਸ਼ਰ ਰਖਿਆ। ਆਦਿ ਮੱਧ ਅਰਿ ਅੰਤ ਪਰਮੇਸ਼ਰ ਰਖਿਆ, ਅਰਥਾਤ ਕਿ ਆਦਿ ਭਾਵ ਅਤੀਤ ਕਾਲ ਦੇ ਵਿੱਚ, ਮੱਧ ਅਰਥਾਤ ਵਰਤਮਾਨ ਦੇ ਵਿੱਚ ਅਤੇ ਅੰਤ ਅਰਥਾਤ ਆਉਣ ਵਾਲੇ ਭਵਿੱਖ ਕਾਲ ਦੇ ਵਿੱਚ ਵੀ, ਭਾਵ ਤਿੰਨਾਂ ਕਾਲਾਂ ਦੇ ਵਿੱਚ ਹੀ ਉਹ ਪਰਮੇਸ਼ਰ ਜੀ ਜੀਵਾਂ ਦੀ ਰੱਖਿਆ ਕਰਦੇ ਹਨ। ਕਹਿੰਦੇ ਸਤਿਗੁਰ ਦਿੱਤਾ ਹਰਿ ਨਾਮ ਅੰਮ੍ਰਿਤ ਚਖਿਆ। ਤੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਕਿਰਪਾ ਕਰਕੇ ਉਸ ਹਰੀ ਜੀ ਦੇ ਨਾਮ ਦੀ ਦਾਤ ਬਖਸ਼ੀ, ਤਾਂ ਹੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਮਹਾਰਾਜ ਕਹਿੰਦੇ ਅੰਮ੍ਰਿਤ ਚਖਿਆ, ਅਰਥਾਤ ਕਿ ਨਾਮ ਰੂਪੀ ਅੰਮ੍ਰਿਤ ਨੂੰ ਚਖਣਾ ਕੀਤਾ ਹੈ, ਛਕਣਾ ਕੀਤਾ ਹੈ। ਕਹਿੰਦੇ ਸਾਧਾਂ ਸੰਗ ਅਪਾਰ ਆਨ ਦਿਨ ਹਰ ਗੁਣ ਰਵੈ, ਪਾਏ ਮਨੋਰਥ ਸਭ ਜੋਨੀ ਨਹਿ ਪਵੈ। ਸਾਧਾਂ ਸੰਗ ਅਪਾਰ ਆਨ ਦਿਨ ਹਰ ਗੁਣ ਰਵੈ। ਤੇ ਮਹਾਰਾਜ ਕਹਿੰਦੇ ਸਾਧੂਆਂ ਦੇ ਸੰਗ ਉਸ ਅਪਰ ਅਪਾਰ ਪਰਮੇਸ਼ਰ ਜੀ ਦੇ ਦਰਸ਼ਨਾਂ ਦੀ ਦਾਤ ਮਿਲਦੀ ਹੈ। ਅਤੇ ਮਹਾਰਾਜ ਕਹਿੰਦੇ ਆਨ ਦਿਨ ਹਰ ਗੁਣ ਰਵੈ, ਜਿਹੜੇ ਗੁਰਮੁਖ ਗੁਰੂ ਪਿਆਰੇ ਨੇ ਨਾ, ਸਾਧੂਆਂ ਦਾ ਸੰਗ ਕਰਕੇ ਰਾਤ ਦਿਨ ਉਸ ਹਰੀ ਜੀ ਦੇ ਗੁਣਾਂ ਨੂੰ ਰਵੈ, ਅਰਥਾਤ ਸਿਮਰਦੇ ਹੀ ਰਹਿੰਦੇ ਨੇ, ਚੇਤੇ ਕਰਦੇ ਰਹਿੰਦੇ ਨੇ। ਕਹਿੰਦੇ ਪਾਏ ਮਨੋਰਥ ਸਭ ਜੋਨੀ ਨਹਿ ਪਵੈ। ਪਾਏ ਮਨੋਰਥ ਸਭ ਅਰਥਾਤ ਕਿ ਉਹ ਗੁਰਮੁਖ ਗੁਰੂ ਪਿਆਰੇ ਜੀਵਨ ਦੇ ਸਾਰੇ ਮਨੋਰਥ, ਸਾਰੇ ਲਕਸ਼ ਹੀ ਪਾ ਲੈਂਦੇ ਨੇ। ਔਰ ਮਹਾਰਾਜ ਕਹਿੰਦੇ ਜੋਨੀ ਨਹਿ ਭਵੈ, ਉਹ ਤਰ੍ਹਾਂ ਤਰ੍ਹਾਂ ਦੀਆਂ ਜੋਨੀਆਂ ਦੇ ਵਿੱਚ ਪਾਉਂਦੇ ਨਹੀਂ। ਕਹਿੰਦੇ ਸਭ ਕਿਛ ਕਰਤੇ ਹੱਥ ਕਾਰਣ ਜੋ ਕਰੈ। ਤੇ ਸਾਰਾ ਕੁਝ ਕਰਤਾ ਪੁਰਖ ਦੇ ਹੱਥ ਦੇ ਵਿੱਚ ਹੀ ਹੈ ਭਾਈ। ਕਿਹੜੇ ਕਰਤਾ ਪੁਰਖ ਦੇ? ਕਾਰਨ ਜੋ ਕਰੈ, ਜਿਹੜੇ ਸਾਰੇ ਕਰਮਾਂ ਦੇ ਕਾਰਨ ਬਣਾਉਂਦੇ ਨੇ, ਜਾਂ ਫਿਰ ਜਿਹੜੇ ਜਗਤ ਰੂਪੀ ਕਾਰਨ ਨੂੰ, ਜਗਤ ਰੂਪੀ ਸੰਸਾਰ ਰੂਪੀ ਕਾਰਨ ਨੂੰ ਜਿਹੜੇ ਰਚਦੇ ਨੇ, ਉਸ ਕਰਤਾ ਪੁਰਖ ਦੇ ਹੱਥ ਦੇ ਵਿੱਚ ਹੈ ਭਾਈ ਸਾਰਾ ਕੁਝ। ਕਹਿੰਦੇ ਨਾਨਕ ਮੰਗੈ ਦਾਨ ਸੰਤਾਂ ਧੂਰ ਤਰੈ।
ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੇਰੇ ਦਰ ਤੋਂ ਇੱਕ ਦਾਨ ਮੰਗਦੇ ਹਾਂ। ਕਾਹਦਾ? ਸੰਤਾਂ ਧੂੜ ਤਰੈ, ਸਾਨੂੰ ਸੰਤਾਂ ਦੇ ਚਰਨਾਂ ਦੀ ਧੂੜ ਬਖਸ਼ੋ ਤਾਂ ਜੋ ਅਸੀਂ ਸੰਸਾਰ ਰੂਪੀ ਸਮੁੰਦਰ ਤੋਂ ਮਹਾਰਾਜ ਜੀ ਤਰ ਜਾਵੀਏ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਵਾਰ ਦੀ ਪੌੜੀ ਵੀਹਵੀਂ ਦੇ ਨਾਲ। ਮਹੱਲਾ ਪੰਜਵਾਂ। ਤਿਸਨੋ ਮਨ ਵਸਾਏ ਜਿਨ ਉਪਾਇਆ, ਜਿਨ ਜਨ ਧਿਆਇਆ ਖਸਮ ਤਿਨ ਸੁਖ ਪਾਇਆ। ਤਿਸਨੋ ਮਨ ਵਸਾਏ ਜਿਨ ਉਪਾਇਆ। ਮਹਾਰਾਜ ਕਹਿੰਦੇ ਆ ਜੀਵ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮਨ ਦੇ ਵਿੱਚ ਵਸਾਉਣਾ ਕਰੀਏ। ਕਿਹੜੇ ਨੂੰ? ਕਹਿੰਦੇ ਜਿਨ ਉਪਾਇਆ, ਜਿਹੜੇ ਅਕਾਲ ਪੁਰਖ ਜੀ ਨੇ ਤੈਨੂੰ ਉਤਪੰਨ ਕੀਤਾ, ਪੈਦਾ ਕੀਤਾ ਹੈ ਜਾਂ ਜਗਤ ਨੂੰ ਪੈਦਾ ਕੀਤਾ ਹੈ। ਕਹਿੰਦੇ ਜਿਨ ਜਨ ਧਿਆਇਆ ਖਸਮ ਤਿਨ ਸੁਖ ਪਾਇਆ। ਜਿਹੜੇ ਵੀ ਜਨ ਅਥਵਾ ਦਾਸ ਨੇ ਉਹ ਖਸਮ ਨੂੰ, ਸੁਆਮੀ ਨੂੰ, ਅਕਾਲ ਪੁਰਖ ਜੀ ਨੂੰ ਧਿਆਉਣਾ ਕੀਤਾ, ਤਿਨ ਸੁਖ ਪਾਇਆ। ਮਹਾਰਾਜ ਕਹਿੰਦੇ ਉਸੇ ਨੇ ਹੀ ਸੁਖ ਨੂੰ ਪਾਉਣਾ ਕੀਤਾ ਹੈ। ਸਫਲ ਜਨਮ ਪਰਵਾਨਾ ਗੁਰਮੁਖ ਆਇਆ। ਤੇ ਮਹਾਰਾਜ ਕਹਿੰਦੇ ਗੁਰਮੁਖਾਂ ਗੁਰੂ ਪਿਆਰਿਆਂ ਦਾ ਜਨਮ ਹੀ ਸਫਲ ਹੈ ਭਾਈ। ਸਫਲ ਜਨਮ ਪਰਵਾਨ, ਗੁਰਮੁਖਾਂ ਦਾ ਜਨਮ ਹੀ ਪਾਤਸ਼ਾਹ ਜੀ ਨੂੰ ਪ੍ਰਵਾਨ ਹੈ। ਗੁਰਮੁਖ ਆਇਆ, ਗੁਰਮੁਖਾਂ ਗੁਰੂ ਪਿਆਰਿਆਂ ਦਾ ਧਰਤੀ ਧਰਮਸਾਲ ਦੇ ਵਿੱਚ ਆਇਆ ਹੀ ਪਾਤਸ਼ਾਹ ਜੀ ਨੂੰ ਕਬੂਲ ਹੈ। ਕਹਿੰਦੇ ਹੁਕਮੈ ਬੁਝ ਨਿਹਾਲ ਖਸਮ ਫੁਰਮਾਇਆ। ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਨੂੰ ਬੁੱਝ ਕੇ ਗੁਰਮੁਖ ਗੁਰੂ ਪਿਆਰੇ ਨਿਹਾਲ ਅਰਥਾਤ ਦੁੱਖਾਂ ਤੋਂ ਰਹਿਤ ਹੁੰਦੇ ਨੇ, ਆਨੰਦਿਤ ਹੁੰਦੇ ਨੇ। ਖਸਮ ਫੁਰਮਾਇਆ, ਖਸਮ ਦਾ ਫੁਰਮਾਨ ਅਥਵਾ ਹੁਕਮ ਹੀ ਕੁਝ ਐਸਾ ਹੈ ਕਿ ਉਹਦੇ ਹੁਕਮ ਨੂੰ ਬੁੱਝ ਕੇ ਨਿਹਾਲ ਹੁੰਦੇ ਨੇ ਗੁਰਮੁਖ। ਕਹਿੰਦੇ ਜਿਸ ਹੋਆ ਆਪ ਕਿਰਪਾਲ ਸੋ ਨਹਿ ਪਰਮਾਇਆ। ਜਿਹਦੇ ਤੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪ ਕਿਰਪਾਲੂ ਹੁੰਦੇ ਨੇ, ਮਿਹਰਬਾਨ ਤਰਸਵਾਨ ਹੁੰਦੇ ਨੇ, ਸੋ ਨਹਿ ਪਰਮਾਇਆ। ਮਹਾਰਾਜ ਕਹਿੰਦੇ ਉਹ ਭਰਮਦੇ ਨਹੀਂ, ਉਹ ਭਟਕਦੇ ਨਹੀਂ ਤਰ੍ਹਾਂ ਤਰ੍ਹਾਂ ਦੀਆਂ ਜੋਨੀਆਂ ਦੇ ਵਿੱਚ। ਕਹਿੰਦੇ ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ। ਤੇ ਜੋ ਜੋ ਵੀ ਉਹਨਾਂ ਨੂੰ ਖਸਮ ਨੇ ਦਿੱਤਾ ਹੈ, ਮਹਾਰਾਜ ਕਹਿੰਦੇ ਉਸੇ ਉਸੇ ਦਾਤ ਨੂੰ ਹੀ ਉਹ ਸੁੱਖ ਕਰਕੇ ਪਾਉਂਦੇ ਨੇ। ਕਹਿੰਦੇ ਨਾਨਕ ਜਿਸਹਿ ਦਇਆਲ ਬੁਝਾਏ ਹੁਕਮ ਮਿੱਤ, ਜਿਸਹਿ ਭੁਲਾਏ ਆਪ ਮਰ ਮਰ ਜੰਮਹਿ ਨਿਤ। ਨਾਨਕ ਜਿਸਹਿ ਦਇਆਲ ਬੁਝਾਏ ਹੁਕਮ ਮਿੱਤ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਸਹਿ ਦਇਆਲ, ਜਿਹਦੇ ਤੇ ਉਹ ਅਕਾਲ ਪੁਰਖ ਵਾਹਿਗੁਰੂ ਦਇਆਲੂ ਕਿਰਪਾਲੂ ਹੁੰਦੇ ਨੇ ਨਾ, ਬੁਝਾਏ ਹੁਕਮ ਮਿੱਤ, ਇਹ ਮਿੱਤਰ, ਉਹਨੂੰ ਪਾਤਸ਼ਾਹ ਆਪਣਾ ਹੁਕਮ ਬੁਝਾ ਦਿੰਦੇ ਨੇ ਭਾਈ। ਕਹਿੰਦੇ ਜਿਸਹਿ ਭੁਲਾਏ ਆਪ ਮਰ ਮਰ ਜੰਮਹਿ ਨਿਤ।
ਤੇ ਜਿਹਨੂੰ ਉਹ ਅਕਾਲ ਪੁਰਖ ਵਾਹਿਗੁਰੂ ਆਪ ਭੁਲਾਉਂਦੇ ਨੇ, ਰਾਹੋਂ ਕੁਰਾਹੇ ਪਾਉਂਦੇ ਨੇ। ਮਰ ਮਰ ਜੰਮਹਿ ਨਿਤ। ਮਹਾਰਾਜ ਕਹਿੰਦੇ ਉਹ ਨਿਤ ਅਰਥਾਤ ਸਦਾ ਹੀ ਮਰ ਮਰ ਕੇ ਜੰਮਦੇ ਰਹਿੰਦੇ ਨੇ, ਚੁਰਾਸੀ ਦੇ ਚੱਕਰ 'ਚ ਪਏ ਰਹਿੰਦੇ ਨੇ। ਸੋ ਅੱਗੋਂ ਪੌੜੀ ਵੀਹਵੀਂ ਪਾਤਸ਼ਾਹ ਜੀ ਦੀ ਵਾਰ ਦੀ ਪੌੜੀ। ਨਿੰਦਕ ਮਾਰੈ ਤਤਕਾਲ ਖਿਨ ਟਿਕਣ ਨਾ ਦਿੱਤੇ। ਪ੍ਰਭ ਦਾਸ ਕਾ ਦੁੱਖ ਨਾ ਖਵ ਸਕੈ ਫੜ ਜੋਨੀ ਜੁੱਤੇ। ਨਿੰਦਕ ਮਾਰੇ ਤਤਕਾਲ। ਮਹਾਰਾਜ ਕਹਿੰਦੇ ਜਿਹੜੇ ਗੁਰਮੁਖਾਂ ਗੁਰੂ ਪਿਆਰਿਆਂ ਦੇ ਨਿੰਦਕ ਨੇ ਨਾ, ਉਹਨਾਂ ਨੂੰ ਪਾਤਸ਼ਾਹ ਜੀ ਤਤਕਾਲ ਅਰਥਾਤ ਤੁਰੰਤ ਮਾਰ ਦਿੰਦੇ ਨੇ, ਉਸੇ ਪਲ ਹੀ ਮਾਰ ਦਿੰਦੇ ਨੇ। ਔਰ ਖਿਨ ਟਿਕਣ ਨਾ ਦਿੱਤੇ, ਇੱਕ ਖਿਨ ਵੀ ਅੱਖ ਪਲਕਾਰੇ ਜਿੰਨਾ ਸਮਾਂ ਵੀ ਉਹਨਾਂ ਨੂੰ ਧਰਤੀ ਦੇ ਉੱਪਰ ਟਿਕਣ ਨਹੀਂ ਦਿੰਦੇ ਪਾਤਸ਼ਾਹ। ਕਹਿੰਦੇ ਪ੍ਰਭ ਦਾਸ ਕਾ ਦੁੱਖ ਨਾ ਖਵ ਸਕੈ ਫੜ ਜੋਨੀ ਜੁੱਤੇ। ਤੇ ਉਹ ਪ੍ਰਭੂ ਜੀ ਸੁਆਮੀ ਜੀ ਆਪਣੇ ਦਾਸਾਂ ਦਾ, ਆਪਣੇ ਚਾਕਰਾਂ ਦਾ, ਸੇਵਕਾਂ ਦਾ ਦੁੱਖ ਸਹਾਰ ਨਹੀਂ ਸਕਦੇ, ਖਵ ਨਹੀਂ ਸਕਦੇ। ਫੜ ਜੋਨੀ ਜੁੱਤੇ। ਤੇ ਗੁਰਮੁਖਾਂ ਦੇ ਨਿੰਦਕਾਂ ਨੂੰ ਫੜ ਕੇ ਪਾਤਸ਼ਾਹ ਜੀ ਚੁਰਾਸੀ ਲੱਖ ਜੋਨੀਆਂ ਦੇ ਚੱਕਰ 'ਚ ਜੋ ਦਿੰਦੇ ਨੇ। ਕਹਿੰਦੇ ਮੱਥੇ ਵਾਲ ਪਛਾੜਿਆ ਨਾ ਜਮ ਮਾਰਗ ਮੁੱਤੇ। ਮੱਥੇ ਵਾਲ ਪਛਾੜਿਆ ਨਾ, ਮੱਥੇ ਦੇ ਵਾਲਾਂ ਤੋਂ ਫੜ ਕੇ ਧਰਤੀ ਤੇ ਪਟਕਾ ਕੇ ਮਾਰਦੇ ਨੇ ਜਮਦੂਤ ਗੁਰਮੁਖਾਂ ਦੇ ਨਿੰਦਕਾਂ ਨੂੰ। ਔਰ ਮਹਾਰਾਜ ਕਹਿੰਦੇ ਜਮ ਮਾਰਗ ਮੁੱਤੇ ਅਰਥਾਤ ਕਿ ਜਮਦੂਤਾਂ ਦੇ ਰਾਹ ਤੇ ਮੁੱਤੇ ਅਰਥਾਤ ਨਖਸਮੇ ਹੀ ਛੱਡ ਦਿੱਤੇ ਜਾਂਦੇ ਨੇ ਜਿਹੜੇ ਗੁਰੂ ਘਰ ਦੇ ਨਿੰਦਕ ਨੇ, ਗੁਰਮੁਖਾਂ ਦੇ ਨਿੰਦਕ ਨੇ ਜਿਹੜੇ। ਕਹਿੰਦੇ ਦੁੱਖ ਲੱਗਾ ਬਿਲ ਲਾਣਿਆ ਨਰਕ ਘੋਰ ਸੁੱਤੇ। ਤੇ ਜਦੋਂ ਫਿਰ ਉਹਨਾਂ ਨੂੰ ਦੁੱਖ ਲੱਗਦਾ ਨਾ, ਬੜਾ ਵਿਲਕਦੇ ਨੇ, ਬੜੇ ਰੋਂਦੇ ਨੇ, ਬੜੇ ਤਰਲੇ ਲੈਂਦੇ ਨੇ। ਨਰਕ ਘੋਰ ਸੁੱਤੇ, ਤੇ ਘੋਰ ਨਰਕ ਦੇ ਵਿੱਚ, ਭਿਆਨਕ ਨਰਕ ਦੇ ਵਿੱਚ ਮਹਾਰਾਜ ਕਹਿੰਦੇ ਫਿਰ ਕੁੱਤਿਆਂ ਵਾਂਗੂ ਸੁੱਤੇ ਰਹਿੰਦੇ ਨੇ। ਕੰਠ ਲਾਏ ਦਾਸ ਰਖਿਆ ਨਾ ਨਾਨਕ ਹਰ ਸੱਤੇ। ਤੇ ਜਿਹੜੇ ਹਰੀ ਜੀ ਦੇ ਦਾਸ ਬਣ ਜਾਂਦੇ ਨੇ, ਚਾਕਰ ਬਣ ਜਾਂਦੇ ਨੇ, ਉਹਨਾਂ ਨੂੰ ਤੇ ਮਹਾਰਾਜ ਕਹਿੰਦੇ ਉਹ ਗਲ ਦੇ ਨਾਲ ਲਾ ਕੇ ਰੱਖਦੇ ਨੇ। ਕੰਠ ਲਾਏ ਦਾਸ ਰੱਖੇ ਨਾ ਨਾਨਕ ਹਰ ਸੱਤੇ। ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਉਹ ਸੱਤ ਸਰੂਪ ਹਰੀ ਆਪਣੇ ਦਾਸਾਂ ਨੂੰ ਗਲ ਦੇ ਨਾਲ ਲਾ ਕੇ ਰੱਖਦਾ ਹੈ ਭਾਈ। ਸੋ ਅੱਗੋਂ ਅੰਤਮ ਵਾਰ ਦੀ ਇੱਕੀਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਪੰਜਵਾ। ਰਾਮ ਜਪੋ ਵਡ ਭਾਗੀ ਹੋ ਜਲ ਥਲ ਪੂਰਨ ਸੋਏ। ਨਾਨਕ ਨਾਮ ਧਿਆਇਐ ਬਿਘਨ ਨਾ ਲਾਗੈ ਕੋਏ।
ਰਾਮ ਜਪੋ ਵੱਡ ਭਾਗੀ ਹੋ, ਹੇ ਵੱਡਿਆਂ ਭਾਗਾਂ ਵਾਲਿਓ ਗੁਰਮੁਖੋ ਗੁਰੂ ਪਿਆਰਿਓ, ਉਸ ਰਾਮ ਜੀ ਨੂੰ, ਰਮੇ ਰਾਮ ਨੂੰ ਜਪਣਾ ਕਰੋ। ਕਿਹੜੇ ਰਮੇ ਰਾਮ ਨੂੰ? ਜਲ ਥਲ ਪੂਰਨ ਸੋਏ, ਜਿਹੜਾ ਜਲ ਅਰਥਾਤ ਸਮੁੰਦਰਾਂ ਦੇ ਵਿੱਚ ਵੀ ਹੈ, ਥਲ ਅਰਥਾਤ ਧਰਤੀ ਦੇ ਉੱਪਰ ਵੀ ਹੈ, ਪੂਰਨ ਹੈ ਜਿਹੜਾ ਪਰਮੇਸ਼ਰ। ਕਹਿੰਦਾ ਨਾਨਕ ਨਾਮ ਧਿਆਇਐ ਬਿਘਨ ਨਾ ਲਾਗੈ ਕੋਏ। ਨਾਨਕ ਨਾਮ ਧਿਆਇਐ ਅਰਥਾਤ ਕਿ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਇਆ ਬਿਘਨ ਨਾ ਲਾਗੈ ਕੋਏ, ਜੀਵਨ ਦੇ ਵਿੱਚ ਕੋਈ ਰੁਕਾਵਟ ਨਹੀਂ ਪੈਂਦੀ, ਵਿਘਨ ਨਹੀਂ ਲੱਗਦਾ ਕੋਈ ਵੀ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਦੀ ਇੱਕੀਵੀਂ ਪੌੜੀ ਦੇ ਨਾਲ, ਮਹੱਲਾ ਪੰਜਵਾ। ਕੋਟ ਬਿਘਨ ਤਿਸ ਲਾਗਤੇ ਜਿਸਨੋ ਵਿਸਰੈ ਨਾਉ, ਨਾਨਕ ਅਨਦਿਨ ਬਿਲਪਤੇ ਜਿਉ ਸੁਣੈ ਘਰ ਕਾਉ। ਕੋਟ ਬਿਘਨ ਤਿਸ ਲਾਗਤੇ ਜਿਸਨੋ ਵਿਸਰੈ ਨਾਉ। ਇਹ ਸ਼ਲੋਕ ਆਪਾਂ ਪਾਤਸ਼ਾਹ ਜੀ ਦੀ ਵਾਰ ਦੀ ਪੰਦਰਵੀਂ ਪੌੜੀ ਦੇ ਨਾਲ ਵੀ ਦਰਸ਼ਨ ਕਰ ਚੁੱਕੇ ਹਾਂ, ਔਰ ਫਿਰ ਅੰਤਮ ਇੱਕੀਵੀਂ ਪੌੜੀ ਦੇ ਨਾਲ ਵੀ ਪਾਤਸ਼ਾਹ ਜੀ ਦਾ ਸ਼ਲੋਕ ਆਇਆ। ਮਹਾਰਾਜ ਦੀ ਮੌਜ ਹੈ। ਮਹਾਰਾਜ ਕਹਿੰਦੇ ਕੋਟ ਬਿਘਨ ਤਿਸ ਲਾਗਤੇ ਜਿਸਨੋ ਵਿਸਰੈ ਨਾਉ। ਜਿਹੜੇ ਵੀ ਅਭਾਗੇ ਨੂੰ, ਮਨਮੁਖ ਨੂੰ ਮਹਾਰਾਜ ਕਹਿੰਦੇ ਉਹ ਪਰਮੇਸ਼ਰ ਜੀ ਦਾ ਨਾਮ ਵਿਸਰ ਜਾਵੇ, ਉਹਦੇ ਜੀਵਨ ਦੇ ਵਿੱਚ ਕਰੋੜਾਂ ਹੀ ਰੁਕਾਵਟਾਂ ਪੈਂਦੀਆਂ ਨੇ, ਕਰੋੜਾਂ ਹੀ ਵਿਘਨ ਲੱਗਦੇ ਨੇ। ਕਹਿੰਦਾ ਨਾਨਕ ਅਨਦਿਨ ਬਿਲਪਤੇ ਜਿਉ ਸੁਣੈ ਘਰ ਕਾਉ। ਤੇ ਉਹ ਅਭਾਗੇ ਜੀਵ ਮਨਮੁਖ ਨਿਗੁਰੇ ਆਪ ਹੁਦਰੇ ਭੁੱਲੜ ਰਾਤ ਦਿਨ ਵਿਲਕਦੇ ਰਹਿੰਦੇ ਨੇ। ਕਿਵੇਂ? ਜਿਉਂ ਸੁਣਿਆ ਘਰ ਕਾਉ, ਜਿਵੇਂ ਸੱਖਣੇ ਘਰ ਦੇ ਵਿੱਚ, ਸੁੰਜੇ ਘਰ ਦੇ ਵਿੱਚ ਕਾਂ ਲਾਉਂਦਾ ਰਹਿੰਦਾ, ਕਾਂ ਕਾਂ ਕਰਦਾ ਰਹਿੰਦਾ, ਉਵੇਂ ਮਹਾਰਾਜ ਕਹਿੰਦੇ ਵਿਲਕਦੇ ਰਹਿੰਦੇ ਨੇ। ਸੋ ਅੱਗੋਂ ਪਾਤਸ਼ਾਹ ਜੀ ਦੀ ਵਾਰ ਦੇ ਅੰਤਮ ਇੱਕੀਵੀਂ ਪੌੜੀ ਪੌੜੀ ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ, ਇਛ ਪੁੰਨੀ ਮਨ ਆਸ ਗਏ ਵਿਸੂਰਿਆ। ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ। ਮਹਾਰਾਜ ਕਹਿੰਦੇ ਸਿਮਰ ਸਿਮਰ ਕੇ, ਚੇਤੇ ਕਰ ਕਰਕੇ, ਚੇਤੇ ਕਰ ਕਰਕੇ ਉਹ ਦਾਤਾਰ ਪਾਤਸ਼ਾਹ ਨੂੰ ਮਨੋਰਥ ਪੂਰਿਆ, ਸਾਡੇ ਜੀਵਨ ਦੇ ਸਾਰੇ ਮਨੋਰਥ, ਸਾਰੇ ਲਕਸ਼ ਪੂਰੇ ਹੋ ਜਾਂਦੇ ਹਨ। ਕਹਿੰਦੇ ਇਛ ਪੁੰਨੀ ਮਨ ਆਸ ਗਏ ਵਸੂਰਿਆ। ਇਛ ਪੁੰਨੀ ਮਨ ਆਸ, ਸਾਡੀ ਇੱਛਾ ਪੂਰੀ ਹੋ ਗਈ, ਸਾਡੇ ਮਨ ਦੀਆਂ ਆਸਾਂ ਪੂਰੀਆਂ ਹੋ ਗਈਆਂ। ਅਤੇ ਗਏ ਵਸੂਰਿਆ ਅਰਥਾਤ ਕਿ ਸਾਡੇ ਵਸੂਰੇ ਅਥਵਾ ਸਾਰੇ ਝੋਰੇ ਤੋਖਲੇ ਜਾਂਦੇ ਰਹੇ। ਕਹਿੰਦੇ ਪਾਇਆ ਨਾਮ ਨਿਧਾਨ ਜਿਸਨੂੰ ਭਾਲਦਾ, ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ।
ਪਾਇਆ ਨਾਮ ਨਿਧਾਨ, ਉਹ ਨਿਧੀਆਂ ਦਾ ਘਰ ਨਿਧਾਨ ਅਰਥਾਤ ਨਾਮ ਰੂਪੀ ਖਜ਼ਾਨੇ ਨੂੰ ਪਾਉਣਾ ਕੀਤਾ ਹੈ। ਕਿਹੜੇ ਨਾਮ ਰੂਪੀ ਖਜ਼ਾਨੇ ਨੂੰ? ਜਿਸ ਨੂੰ ਭਾਲਦਾ, ਜਿਹਨੂੰ ਮੈਂ ਚਿਰਾਂ ਤੋਂ ਭਾਲਦਾ ਫਿਰਦਾ ਸੀ, ਲੱਭਦਾ ਫਿਰਦਾ ਸੀ, ਉਹਨੂੰ ਅੱਜ ਪਾਇਆ ਉਸ ਖਜ਼ਾਨੇ ਨੂੰ। ਕਹਿੰਦਾ ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਤੇ ਉਹ ਹਰੀ ਪਰਮੇਸ਼ਰ ਦੀ ਵਿਆਪਕ ਜੋਤ ਦੇ ਨਾਲ ਸਾਡੀ ਮਨ ਰੂਪੀ ਜੋਤ ਮਿਲ ਗਈ, ਇੱਕਮਿਕ ਹੋ ਗਈ, ਅਭੇਦ ਹੋ ਗਏ ਹਰੀ ਪਰਮੇਸ਼ਰ ਦੇ ਨਾਲ ਤੇ ਰਹਿਆ ਘਾਲਦਾ। ਅਰਥਾਤ ਕਿ ਸਾਡੀ ਘਾਲਣਾ ਰਹਿ ਗਈ, ਭਾਵ ਸਾਡੀ ਘਾਲ ਕਮਾਈ ਮੁੱਕ ਗਈ, ਅਸੀਂ ਘਾਲਣਾ ਵਾਲੇ ਸਰਮਖੰਡ ਨੂੰ ਪਾਰ ਕਰ ਗਏ, ਪਾਤਸ਼ਾਹ ਜੀ ਦੇ ਕਰਮਖੰਡ ਅਥਵਾ ਸੱਚਖੰਡ ਦੇ ਵਿੱਚ ਲੀਨ ਹੋ ਗਏ। ਮਹਾਰਾਜ ਕਹਿੰਦੇ ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਜਿਵੇਂ ਪਾਤਸ਼ਾਹ ਕਹਿੰਦੇ ਨੇ ਨਾ, ਸੰਤ ਕਾ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਘਾਲਣਾ ਘਾਲਣੀ ਨਹੀਂ ਪੈਂਦੇ। ਐਵੇਂ ਮਹਾਰਾਜ ਕਹਿੰਦੇ ਸਾਡੀ ਘਾਲਣਾ ਮੁੱਕ ਗਈ, ਹੁਣ ਸਾਨੂੰ ਜਪਣਾ ਨਹੀਂ ਪੈਂਦਾ, ਬਸ ਸੁਣਨਾ ਹੀ ਪੈਂਦਾ ਹੈ ਪਾਤਸ਼ਾਹ ਜੀ ਦਾ ਨਾਮ। ਕਹਿੰਦਾ ਸੂਖ ਸਹਿਜ ਆਨੰਦ ਵੁਠੇ ਤਿਤ ਘਰ, ਆਵਣ ਜਾਣ ਰਹੇ ਜਨਮ ਨਾ ਤਹਾਂ ਮਰ। ਸੂਖ ਸਹਿਜ ਆਨੰਦ ਵੁਠੇ ਤਿਤ ਘਰ, ਤੇ ਉਸ ਗੁਰਮੁਖ ਗੁਰੂ ਪਿਆਰੇ ਦੇ ਅੰਤਸ਼ਕਰਨ ਰੂਪੀ ਘਰ ਦੇ ਵਿੱਚ, ਹਿਰਦੇ ਰੂਪੀ ਘਰ ਦੇ ਵਿੱਚ, ਦਸਵੇਂ ਘਰ ਦੇ ਵਿੱਚ ਮਹਾਰਾਜ ਕਹਿੰਦੇ ਸਹਿਜ ਸੁੱਖ ਅਤੇ ਆਨੰਦ ਸਦੀਵੀ ਤੌਰ ਤੇ ਵਸ ਗਏ। ਸੂਖ ਸਹਿਜ ਆਨੰਦ ਵੁਠੇ ਤਿਤ ਘਰ, ਕਹਿੰਦੇ ਆਵਣ ਜਾਣ ਰਹੇ ਜਨਮ ਨਾ ਤਹਾ ਮਰ। ਤੇ ਆਉਣਾ ਜਾਣਾ ਰਹਿ ਗਿਆ, ਜੰਮਣਾ ਮਰਨਾ ਮੁੱਕ ਗਿਆ, ਤੇ ਜਨਮ ਨਾ ਤਹਾ ਮਰ। ਉਸ ਗੁਰਮੁਖ ਗੁਰੂ ਪਿਆਰੇ ਦੇ ਹਿਰਦੇ ਰੂਪੀ ਘਰ ਦੇ ਵਿੱਚ ਮਹਾਰਾਜ ਕਹਿੰਦੇ ਜਨਮ ਤੇ ਮੌਤ ਦੋਵੇਂ ਹੀ ਮੁੱਕ ਗਏ, ਜਨਮ ਨਾ ਤਹਾ ਮਰ, ਭਾਵ ਕਿ ਉਹ ਜਨਮ ਤੇ ਮੌਤ ਦੋਹਾਂ ਤੋਂ ਉੱਚਾ ਉੱਠ ਗਿਆ। ਕਹਿੰਦੇ ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਆ, ਗੁਰ ਪ੍ਰਸਾਦ ਨਾਨਕ ਸੱਚ ਸਮਾਇਆ। ਸੁਧ ਸਾਹਿਬ ਸੇਵਕ ਇੱਕ, ਮਾਲਕ ਤੇ ਚਾਕਰ ਇੱਕ ਹੋ ਗਏ, ਗੁਰਮੁਖ ਗੁਰੂ ਪਿਆਰਾ ਤੇ ਗੁਰੂ ਮਹਾਰਾਜ ਇੱਕ ਹੋ ਗਏ। ਇੱਕ ਦ੍ਰਿਸ਼ਟਾਇਆ ਤੇ ਫਿਰ ਇੱਕ ਹੀ ਇੱਕ ਅਕਾਲ ਪੁਰਖ ਵਾਹਿਗੁਰੂ ਦ੍ਰਿਸ਼ਟੀ ਦੇ ਵਿੱਚ ਆਉਣ ਲੱਗ ਪਿਆ, ਸਾਰੇ ਬੰਨਿਓ ਇੱਕ ਹੀ ਨਜ਼ਰ ਆਉਣ ਲੱਗ ਪਿਆ। ਮਹਾਰਾਜ ਕਹਿੰਦਾ ਗੁਰ ਪ੍ਰਸਾਦ ਨਾਨਕ ਸੱਚ ਸਮਾਇਆ। ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਗੁਰੂ ਮਹਾਰਾਜ ਜੀਆਂ ਦੀ ਪ੍ਰਸਾਦ ਅਰਥਾਤ ਕਿਰਪਾ ਦੇ ਸਦਕਾ ਸੱਚ ਸਮਾਇਆ, ਸੱਚ ਦੇ ਵਿੱਚ ਲੀਨ ਹੋ ਗਏ, ਸੱਚ ਦੇ ਵਿੱਚ ਸਮਾ ਗਏ, ਸੱਚ ਦੇ ਵਿੱਚ ਗੁਆਚ ਗਏ। ਸੋ ਸੁੱਧ ਅਰਥਾਤ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਵਾਰ ਸੁੱਧ ਹੈ, ਕਿਸੇ ਸੁਧਾਈ ਦੀ ਲੋੜ ਨਹੀਂ। ਸੋ ਮਹਾਰਾਜ ਕਹਿੰਦੇ ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਆ, ਗੁਰ ਪ੍ਰਸਾਦਿ ਨਾਨਕ ਸੱਚ ਸਮਾਇਆ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।